ਦੋਸਤੋ, ਮੀਂਹ ਦਾ ਬਹੁਤ ਜ਼ਿਆਦਾ ਮਾਹੌਲ ਹੋਇਆ ਪਿਆ, ਐਨ ਮੀਂਹ ਗੱਚਾ ਗੱਚ ਕਰੀਆਂ ਪਈਆਂ ਸੜਕਾਂ ਤੇ। ਤੁਹਾਨੂੰ ਆਪਾਂ ਅੱਗੇ ਬਦਰੀਨਾਥ ਦੇ ਦਰਸ਼ਨ ਕਰਾਉਂਦੇ ਆ। ਬਦਰੀਨਾਥ ਮੰਦਿਰ ਦੇ ਕੋਲੇ ਆਪਾਂ ਪਹੁੰਚਣ ਵਾਲੇ ਆ। ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਲਾਈਵ ਨਾਲ ਨਾਲ ਦਿਖਾਵਾਂਗੇ। ਬਦਰੀਨਾਥ ਮੌਸਮ ਮਾਈਨਸ ਚ ਲੱਗ ਰਿਹਾ, ਬਹੁਤ ਜ਼ਿਆਦਾ ਠੰਡ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕਿੱਦਾਂ ਪਹਾੜ ਐ ਅੰਬਰਾਂ ਨੂੰ ਛੂੰਹਦੇ ਪਏ ਆ। ਟੈਂਪਰੇਚਰ ਬਹੁਤ ਜ਼ਿਆਦਾ ਤੇ ਐਲਟੀਟਿਊਡ ਵੀ ਬਹੁਤ ਜ਼ਿਆਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਇਕੱਠ ਆ ਇੱਥੇ ਬਦਰੀਨਾਥ ਦੇ ਵਿੱਚ ਵੀ ਆ। ਤੰਬੂ ਜਿਹੇ ਵੀ ਮਿਲਦੇ ਆ ਜਿਹੜੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਸਾਹਮਣੇ ਅਸੀਂ ਜਾ ਰਹੇ ਹਾਂ ਮਾਨਾ ਗਾਉਂ ਨੂੰ। ਮਾਨਾ ਗਾਉਂ ਜੀ, ਮਾਨਾ ਪਿੰਡ ਭਾਰਤ ਦਾ ਲਾਸਟ ਪਿੰਡ ਆ ਇੰਡੀਆ ਦਾ, ਜਿਹਦੇ ਆਪਾਂ ਤੁਹਾਨੂੰ ਅੱਗੇ ਕਰਾਉਨੇ ਆ, ਦਿਖਾਉਨੇ ਆ ਮਾਨਾ ਪਿੰਡ ਦੇ ਕੀ ਸੀਨ ਆ ਮਾਨਾ ਪਿੰਡ ਦਾ। ਵੀਡੀਓ ਨਾਲ ਬਣੇ ਰਹੋ ਦੋਸਤੋ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇੰਡੀਆ ਦਾ ਲਾਸਟ ਪਿੰਡ ਆ ਮਾਨਾ, ਜਿਹੜਾ ਤੁਸੀਂ ਦੇਖ ਸਕਦੇ ਹੋ। ਉਹ ਦਿਖਾ ਰਿਹਾ ਤੁਹਾਨੂੰ ਮੈਂ, ਬੱਦਲਾਂ ਦੇ ਵਿੱਚ ਫਸਿਆ ਹੋਇਆ ਲਾਸਟ ਪਿੰਡ ਮਾਨਾ, ਜਿੱਥੇ ਆਪਾਂ ਚੱਲੇ ਆ ਹੁਣ ਘੁੰਮਣ। ਮਾਣਾ ਪਿੰਡ ਆ ਮਾਣਾ, ਦਿਖਾਉਂਦੇ ਆ ਤੁਹਾਨੂੰ ਅੱਗੇ, ਵੀਡੀਓ ਨਾਲ ਬਣੇ ਰਹੋ। ਦੋਸਤੋ, ਆਪਾਂ ਪਾਏ ਹੋਏ ਆ ਰੇਨ ਸੂਟ ਤੇ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਬਰਫ਼ ਵਾਲੀਆਂ ਪਹਾੜੀਆਂ, ਪੂਰੀ ਐਨ ਠੰਡ ਹੋਈ ਪਈ ਆ, ਪਰ ਆਪਾਂ ਟੀ-ਸ਼ਰਟ ਹੀ ਪਾਈ ਆ ਥੱਲੇ, ਕੋਈ ਚੱਕਰ ਨਹੀਂ ਆ। ਪੰਜਾਬ ਦੇ ਵਿੱਚ ਤਾਂ ਗਰਮੀ ਆ 45 ਡਿਗਰੀ, ਇੱਥੇ ਲੇਕਿਨ ਮਾਈਨਸ 'ਚ ਮੌਸਮ ਆ, ਦੇਖ ਸਕਦੇ ਹੋ ਤੁਸੀਂ। ਤੇ ਲੋਕ ਇੱਧਰ ਦੇ ਕੈਫੇ ਵੀ ਬਣੇ ਹੋਏ ਆ। ਮੇਰੇ ਪਿੱਛੇ ਦੇਖੋ ਕਿੰਨੇ ਵਧੀਆ ਵਧੀਆ ਪਹਾੜਾਂ ਦਾ ਆਨੰਦ ਲੈ ਰਹੇ ਆ ਮਾਨਾ ਪਿੰਡ ਦੇ। ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਸੀਨ ਆ ਮਾਨਾ ਪਿੰਡ ਦੇ ਵਿੱਚ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਦੋਸਤੋ, ਫਸਟ ਇੰਡੀਅਨ ਵਿਲੇਜ ਆ ਮਾਨਾ ਭਾਰਤ ਦਾ, ਭਾਰਤ ਕਾ ਪ੍ਰਥਮ ਗਾਉਂ ਮਾਣਾ ਹਿੰਦੀ 'ਚ ਲਿਖਿਆ ਹੋਇਆ ਜੀ। ਪੰਜਾਬੀ ਦੇ ਵਿੱਚ ਤਾਂ ਇਹੀ ਕਹਿ ਸਕਦੇ ਆ ਕਿ ਮਾਨਾ ਲਾਸਟ ਪਿੰਡ ਆ ਇੰਡੀਆ ਦਾ। ਤੁਸੀਂ ਦੇਖ ਸਕਦੇ ਹੋ ਇੱਥੇ ਪਾਸਿੰਗ ਹੁੰਦੀ ਆ, ਪਾਸਿੰਗ ਕਰਕੇ ਅੱਗੇ ਜਾਣ ਦਿੰਦੇ ਆ ਜੀ। ਐਂਟਰੀ ਅੱਗੇ ਜਿਹੜੀ ਆ ਲਾਸਟ ਐਂਟਰੀ ਆ, ਹੁਣ ਇੱਥੋਂ ਪਾਸ ਕਰਦੇ ਆ ਪੁਲਿਸ ਵਾਲੇ, ਫੇਰ ਜਾਣ ਦਿੰਦੇ ਆ ਜੀ ਇਸ ਵਿਲੇਜ ਤੋਂ। ਪਹਾੜ ਦੇਖੋ ਪੂਰੇ ਐਨ ਚੋਟੀਆਂ ਚੜੀਆਂ ਪਈਆਂ ਬਰਫ਼ ਦੇ ਨਾਲ, ਉੱਪਰ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ ਤੁਸੀਂ।
ਦੋਸਤੋ, ਸਾਹਮਣੇ ਦੇਖੋ ਤੁਸੀਂ ਮਾਨਾ ਪਿੰਡ ਐਨ ਬਰਫ਼ ਨਾਲ ਘਿਰਿਆ ਪਿਆ, ਬੱਦਲ ਫਸੇ ਪਏ ਆ ਪੂਰੇ ਪਹਾੜਾਂ ਦੇ ਵਿੱਚ, ਰੋਡੇ ਪਹਾੜ ਨੇ ਪੂਰੇ, ਕੋਈ ਦਰਖਤ ਨਹੀਂ ਦਿਖ ਰਿਹਾ ਇਹਨਾਂ ਦੇ ਉੱਪਰ, ਇੱਕ ਵੀ ਦਰਖਤ ਨਹੀਂ ਸਾਨੂੰ ਦਿਖ ਰਿਹਾ ਪਹਾੜਾਂ ਦੇ ਉੱਤੇ। ਤੇ ਆਕਸੀਜਨ ਦੀ ਥੋੜੀ ਜਿਹੀ ਕਮੀ ਆ ਇੱਥੇ, ਆਕਸੀਜਨ ਸਾਹ ਥੋੜਾ ਜਿਹਾ ਔਖਾ ਔਖਾ ਹੀ ਆਉਂਦਾ। ਤੇ ਪਾਰਕਿੰਗ ਅੱਗੇ ਹੈਗੀ ਆ, ਅੱਗੇ ਆਪਾਂ ਪੁਲਿਸ ਵਾਲਿਆਂ ਤੋਂ ਪਾਸਿੰਗ ਨੰਬਰ ਨੰਬਰ ਆਪਦਾ ਜੋ ਵੀ ਆ ਲੈ ਕੇ ਅੱਗੇ ਨੂੰ ਕੱਢਤਾ ਮੋਟਰਸਾਈਕਲ ਤੇ ਚੱਲਦੇ ਆ। ਇੱਧਰੋਂ ਬਰਫ਼ ਵਾਲੀਆਂ ਪਹਾੜੀਆਂ ਪਿਘਲ ਪਿਘਲ ਕੇ ਨਜ਼ਾਰੇਦਾਰ ਮੌਸਮ ਹੋਇਆ ਪੂਰਾ ਵਾ। ਉਧਰੋਂ ਝਰਨਾ ਵਗ ਰਿਹਾ ਜੀ ਤੇ ਬਰਫ਼ ਵਾਲਾ ਪਾਣੀ ਪੂਰਾ ਪਿਘਲ ਪਿਘਲ ਕੇ ਨਜ਼ਾਰਾ ਬੰਨਿਆ ਪਿਆ। ਗੱਡੀਆਂ ਦਾ ਲੱਗਿਆ ਜਾਮ ਉਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਪੂਰਾ ਜਾਮ ਲੱਗਿਆ ਹੋਇਆ ਗੱਡੀਆਂ ਦਾ। ਤੇ ਇਧਰਲੇ ਪਾਸੇ Badrinath ਮੰਦਿਰ ਆ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹਦੇ ਉੱਪਰ ਹੀ ਬਰਫ਼ ਪੂਰੀ ਐ ਨੱਕੋ ਨੱਕ ਬਰਫ਼ ਪਈ ਹੋਈ ਆ। ਉਹੀ ਬਰਫ਼ ਕਰਕੇ ਪੂਰਾ ਠੰਡਾ ਮਾਹੌਲ ਹੋਇਆ ਪਿਆ ਇੱਥੇ ਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਗੱਡੀਆਂ ਦਾ ਜਾਮ ਲੱਗ ਗਿਆ। ਤੇ ਚੱਲਦੇ ਆਪਾਂ ਲਾਸਟ ਪਿੰਡ ਮਾਨਾ, ਫਿਰ ਦਿਖਾਉਂਦੇ ਆ ਤੁਹਾਨੂੰ। ਇਹ ਸਾਹਮਣੇ ਜੋ ਮਾਨਾ ਪਿੰਡ ਦੇ ਮੰਦਿਰ ਦੇ ਤੁਹਾਨੂੰ ਆਪਾਂ ਕਰਾ ਰਹੇ ਹਾਂ ਦਰਸ਼ਨ। ਸਾਹਮਣੇ ਮੰਦਿਰ ਆ ਜੀ, ਜੈ ਮਹਾਵੀਰ ਘੰਟਾਕਰਨ ਪ੍ਰਵੇਸ਼ੋ ਦਵਾਰ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬਹੁਤ ਜ਼ਿਆਦਾ, ਰਸ਼ ਬਹੁਤ ਜ਼ਿਆਦਾ ਇੱਥੇ। ਤੇ ਆਹ ਪਤਾ ਨਹੀਂ ਕੀ ਵਿਕ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਕੀ ਚੀਜ਼ ਆ ਵੀਰੇ? ਰੁਦਰਾਕਸ਼ ਕਿਸ ਚੀਜ਼ ਕੇ ਲਈ ਹੋਤਾ ਹੈ? ਅੱਛਾ ਜੀ, ਇਹ ਹੈਗਾ ਜੀ ਰੁਦਰਾਕਸ਼ ਵੇਚ ਰਿਹਾ ਬਾਈ, ਪੂਜਾ ਦੇ ਲਈ ਹੁੰਦਾ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਪੁੱਛੇ ਦੀ ਪਤਾ ਲੱਗਿਆ। ਤੇ ਹੋਰ ਕੁਝ ਜੋ ਵੀ ਅੱਗੇ ਚੀਜ਼ਾਂ ਨੇ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਇੱਕ ਆਹ ਡੱਕੇ ਜੇ ਪਿੱਛੇ ਅਸੀਂ ਪੁੱਛੇ ਸੀਗੇ ਆਹ ਵਾਲੇ, ਇਹ ਜੋ ਤੁਹਾਨੂੰ ਮੈਂ ਡੱਕੇ ਦਿਖਾਏ ਨੇ ਤੋੜੇ ਹੋਏ ਇਹਨਾਂ ਨੇ, ਇਹ ਘਰ ਦੇ ਬਾਹਰ ਬੰਨ ਦੋ ਇਹਨੂੰ ਤੇ ਸੱਪ ਨਹੀਂ ਆਉਂਦਾ ਕਹਿੰਦੇ, ਕੋਈ ਜ਼ਹਿਰੀਲੀ ਚੀਜ਼ ਘਰ ਦੇ ਵਿੱਚ ਐਂਟਰ ਨਹੀਂ ਹੋ ਸਕਦੀ। ਤੇ ਦੇਖ ਸਕਦੇ ਹੋ ਪਿੱਠੂ ਵਾਲੇ ਬਾਈ ਵੀ ਫਿਰਦੇ ਆ। ਇਹ ਗਲੀ ਜਾਂਦੀ ਆ ਮਾਨਾ ਪਿੰਡ ਵਾਲੀ, ਤੁਸੀਂ ਦੇਖ ਸਕਦੇ ਹੋ ਲਾਸਟ ਪਿੰਡ ਆ ਜੀ ਇੰਡੀਆ ਦਾ ਇਹ। ਇੱਥੇ ਟੋਪੀਆਂ ਸਿਆਲਾਂ ਦੀਆਂ, ਕੋਟੀਆਂ ਕੋਟੀਆਂ ਸਾਰਾ ਕੁਝ ਦੇਖ ਸਕਦੇ ਹੋ ਵਿਕ ਰਹੀਆਂ ਨੇ। ਮੋਟਾ ਕੱਪੜਾ ਹੀ ਵਿਕ ਰਿਹਾ ਸਾਰਾ ਕੋਈ, ਟੀ-ਸ਼ਰਟ ਪਜਾਮਾ ਕਿਤੇ ਨਹੀਂ ਦਿਖਦਾ। ਦੇਖ ਸਕਦੇ ਹੋ ਤੁਸੀਂ ਸਭ ਗਰਮ ਵਾਲਾ। ਲਓ ਜੀ ਟੋਪੀਆਂ, ਜੋ ਧਰਮ ਜੋ ਵੀ ਪਾਉਂਦੇ ਆ ਉਦਾਂ ਦੀਆਂ ਟੋਪੀਆਂ ਇਹ ਵੇਚਦੇ ਆ, ਸੇਲ ਕਰਦੇ ਆ। ਸਾਰਾ ਗਰਮ ਮਾਲ ਉਰੋਂ ਵਿਕਦਾ ਜੀ। ਤੇ ਕੋਟੀਆਂ, ਸਵੈਟਰ ਵਗੈਰਾ ਸਾਰਾ ਕੁਝ ਹੱਥੀਂ ਬੁਣਦੇ ਆ ਇਹ, ਤੇ ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਉਨੇ ਆ। ਇਧਰੋਂ ਫਰੂਟ ਦੀ ਦੁਕਾਨ ਦੇਖ ਲਓ ਲੱਗੀ ਹੋਈ ਆ ਮਾਨਾ ਪਿੰਡ ਦੀ ਲਾਸਟ, ਇਹ ਦੇਖ ਸਕਦੇ ਹੋ ਤੁਸੀਂ, ਲਾਸਟ ਗਲੀ ਵੀ ਕਹਿ ਸਕਦੇ ਹੋ, ਲਾਸਟ ਗਲੀ ਆ ਇਹ ਆਪਣੇ ਇੰਡੀਆ ਦੀ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਪਿਛਲੇ ਪਾਸੇ ਦਾ ਸਭ ਬਾਰਡਰ ਹੀ ਆਪਣਾ ਚਾਈਨਾ ਵਾ। ਲਓ ਗ੍ਰੀਨ ਟੀ ਤੁਸੀਂ ਦੇਖ ਸਕਦੇ ਹੋ ਪੈਕਟਾਂ 'ਚ ਪੈਕ ਆ। ਅਗਲੇ ਨਾਲ ਦੀ ਨਾਲ ਦੇਖੀ ਚੱਲੋ, ਆਪਾਂ ਦਿਖਾਉਂਦੇ ਆ ਤੁਹਾਨੂੰ। ਵੀਡੀਓ ਨੂੰ ਸਕਿਪ ਨਾ ਕਰਿਓ ਵੀਰੇ, ਅੱਗੇ ਸਾਰਾ ਪਿੰਡ ਆਪਾਂ ਤੁਹਾਨੂੰ ਘੁਮਾਉਂਦੇ ਆ।
ਲਓ ਜੀ, ਕਿੰਨੇ ਪਿਆਰੇ ਪਿਆਰੇ ਸਵੈਟਰ ਵਿਕਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੀ ਬੋਲੀ ਵੀ ਕੁਝ ਹੋਰ ਹੀ ਆ। ਇਹ ਦੇਖ ਸਕਦੇ ਹੋ ਤੁਸੀਂ, ਹੱਥੀਂ ਬੁਣਦੇ ਨੇ ਸਾਰਾ ਕੁਝ। ਗਲੀ ਬਹੁਤ ਭੀੜੀ ਆ ਇਹ। ਇਹ ਮਾਨਾ ਪਿੰਡ ਆ ਜੀ। ਇਹ ਪਤਾ ਨਹੀਂ ਕੀ ਪੋਸਟਰ ਲਾਇਆ ਇਹਨਾਂ ਨੇ, ਜੇਠ ਪੂਜਾ ਮੇਲਾ, ਪਤਾ ਨਹੀਂ ਕੀ ਲਿਖਿਆ ਜੀ। ਲਓ ਜੀ, ਇਹ ਕੰਡੇਦਾਰ ਬੂਟੀ ਵੀ ਦੇਖ ਸਕਦੇ ਹੋ ਕਿੰਨੀ ਲੱਗੀ ਆ। ਲਓ ਜੀ, ਥੋੜਾ ਉੱਪਰ ਚੜ੍ਹਦੇ ਆ, ਵੀਡੀਓ ਨਾਲ ਬਣੇ ਰਹੋ, ਨਾਲ ਦੀ ਨਾਲ ਦਿਖਾਉਂਦੇ ਆ। ਸਾਰਾ ਗਰਮ ਵਾਲੀ ਆ ਇੱਥੇ ਤਾਂ, ਜਿਵੇਂ ਆਪਣੇ ਜਨਵਰੀ 'ਚ ਹੁੰਦਾ, ਦਸੰਬਰ ਜਨਵਰੀ 'ਚ ਜਿਹੜਾ ਕੰਮ ਹੁੰਦਾ ਉਹ ਹੋਇਆ ਪਿਆ ਆਪਣੇ। ਲਓ ਜੀ, ਹਾਂ ਡਾਂਸ ਵੀ ਚੱਲਦਾ। ਇਹਨੂੰ ਸਮਝ ਆ ਗਿਆ ਇਹਨਾਂ ਦਾ ਗਾਣਾ, ਜਿਹੜਾ ਗਾਣਾ ਚੱਲਦਾ ਸੀ ਇਹਨੂੰ ਸਮਝ ਆ ਗਿਆ, ਲੱਗ ਗਿਆ ਡਾਂਸ ਕਰਨ, ਨਾਲ ਹੀ ਮੇਲਣ ਲੱਗ ਗਿਆ। ਆ ਕੁੱਤਾ ਦੇਖ ਲਓ ਕਿੰਨੇ ਵਾਲਾਂ ਵਾਲਾ, ਐਨ ਘੈਂਟ ਜਿਹਾ ਨਾ ਕੁੱਤੇ ਦਾ। ਲਓ ਜੀ, ਲਓ ਜੀ, ਮਹਾਦੇਵ ਜੀ ਮਹਾਦੇਵ। ਉੱਪਰ ਨੂੰ ਚੜੀ ਜਾਂਦੇ ਆ, ਪੌੜੀਆਂ ਦਾ ਰਸਤਾ ਵਾ, ਦੇਖ ਸਕਦੇ ਹੋ। ਲਓ ਜੀ, ਹੋਟਲ ਆ ਗਿਆ ਇੱਧਰਲੇ ਪਾਸੇ, ਹੋਟਲ ਬਣਿਆ ਚਾਹ ਪਾਣੀ ਪੀਣ ਨੂੰ। ਪੌੜੀਆਂ ਵਾਲਾ ਬਹੁਤ ਜ਼ਿਆਦਾ ਰਸਤਾ ਡੇਂਜਰ ਆ ਜੀ, ਪਹਿਲਾਂ ਹੀ ਦੱਸ ਦਈਏ। ਇਹ ਪਿੰਡ ਦੀਆਂ ਗਲੀਆਂ ਦੇ ਵਿੱਚ ਫੇਰ ਮੀਂਹ ਸਟਾਰਟ ਹੋ ਗਿਆ, ਕਣੀਆਂ ਕਿਣਮਿਣ ਸਟਾਰਟ ਹੋ ਗਈ, ਰੇਨਕੋਟ ਫੇਰ ਚੜਾਉਣਾ ਪਿਆ ਸਾਨੂੰ। ਦੇਖਦੇ ਹਾਂ ਅੱਗੇ ਜਿੰਨਾ ਵੱਧ ਤੋਂ ਵੱਧ ਹੋਇਆ ਸਾਡੇ ਤੋਂ ਜਾ ਹੋਇਆ, ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਆ ਪ੍ਰਧਾਨ ਜੀ ਦਾ ਘਰ ਆ ਜਿਹੜਾ ਲਿਖਿਆ ਪ੍ਰਧਾਨ ਜੀ ਹੋਮ ਸਟੇ। ਦੇਖੋ ਜੀ, ਆਹ ਸਾਰੇ ਯਾਤਰੀ ਅੱਗੇ ਮੱਥਾ ਟੇਕ ਕੇ ਆਏ ਨੇ। ਸੁਣਿਆ ਜਾਂਦਾ ਹੈ ਕਿ ਭੀਮ ਪਾਂਡਵਾ ਇੱਥੋਂ ਸਵਰਗ ਦੇ ਰਸਤੇ ਚਲੇ ਗਏ ਸੀਗੇ ਜੀ। ਵੀਡੀਓ ਨਾਲ ਬਣੇ ਰਹੋ, ਨਾਲ ਦੀ ਨਾਲ ਦਿਖਾਉਂਦੇ ਆ ਤੁਹਾਨੂੰ। ਚੜ੍ਹਾਈ ਚੜ੍ਹੀ ਜਾਂਦੇ ਆ, ਚੜ੍ਹੀ ਜਾਂਦੇ ਆ, ਅੱਗੇ ਜਾ ਕੇ ਦੇਖਦੇ ਆ ਕੀ ਬਣਦਾ। ਲਓ ਜੀ, ਆ ਪਿੱਠੂ ਵਾਲੇ ਵੀ ਫਿਰਦੇ ਆ। ਹਾਂਜੀ ਦੋਸਤੋ, ਦੇਖੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਭੀਮਪੋਲਾ ਸਰਸਵਤੀ ਧਾਮ ਆ, ਕੇਸ਼ਵ ਪ੍ਰਯਾਗ, ਗਣੇਸ਼ ਗੁਫਾ, ਵਿਆਸ ਗੁਫਾ, ਇਹ ਸਾਰੇ ਰਸਤੇ ਜਾਂਦੇ ਆ ਜਿਹੜੇ ਦਿਖਾਏ ਗਏ ਆ ਜੀ। ਲਓ ਜੀ, ਆ ਵੀ ਆਪਣੇ ਬਾਈ ਆਏ ਆ ਹੇਮਕੁੰਟ ਸਾਹਿਬ ਜੀ ਤੋਂ ਦਰਸ਼ਨ ਕਰਿਆ ਵੀਰੇ। ਲਓ ਜੀ, ਦਰਸ਼ਨ ਕਰਨ ਤੋਂ ਬਾਅਦ ਵੀਰੇ ਹੁਣੀ ਪਹੁੰਚੇ ਨੇ ਇੱਥੇ।
ਜੰਨਤ ਹੀ ਹੈ।
ਕਿੱਥੇ ਤੱਕ ਗਏ ਸੀ ਵੀਰੇ?
ਅਸੀਂ ਵੀਰੇ ਅੱਗੇ ਤੱਕ, ਜਿਹੜਾ ਭੀਮ ਕੁੰਡ ਆ ਨਾ, ਇਹ ਤੋਂ ਅੱਗੇ ਜਾ ਕੇ ਜਿਹੜਾ ਅੱਗੇ ਵਿਊ ਬਣਿਆ ਹੋਇਆ, ਉੱਥੇ ਫੋਟੋਗ੍ਰਾਫੀ ਕਰਕੇ ਆ ਗਏ।
ਹਾਂਜੀ ਹਾਂਜੀ, ਕਿੱਦਾਂ ਦਾ ਲੱਗਿਆ ਮਾਹੌਲ?
ਪਰ ਯਾਰ ਬਹੁਤ ਵਧੀਆ ਬਾਈ। ਸਭ ਨੂੰ ਆਉਣਾ ਚਾਹੀਦਾ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਮੋਗਾ ਜ਼ਿਲ੍ਹੇ ਤੋਂ।
ਲਓ ਵੀ ਮੋਗੇ ਤੋਂ ਆਇਆ ਬਾਈ, ਚੜ੍ਹਦੀ ਕਲਾ 'ਚ ਰਹਿਣ। ਜਿਹੜੇ ਇੰਡੀਆ ਦੇ ਲਾਸਟ ਪਿੰਡ 'ਚ ਆਏ ਨੇ ਇਹ ਬਾਈ ਹੁਣੀ, ਝੰਡਾ ਗੱਡਤਾ ਇਹਨਾਂ ਨੇ ਵੀ।
ਪਿੰਡ ਭੋਈਆ ਖੁਰਦ ਵੀਰੇ।
ਚਲੋ ਠੀਕ ਆ ਵੀਰੇ, ਓਕੇ ਜੀ।
ਓਕੇ ਵੀਰੇ। ਕੀ ਨਾਮ?
ਇੱਧਰੋਂ ਆਪਣੇ ਮਿਲ ਗਏ ਸੀ ਪੰਜਾਬੀ ਭਰਾ, ਮੋਗੇ ਤੋਂ ਸੀਗੇ ਤੇ ਬਾਈ ਹੁਣੇ ਜਾਣਦੇ ਸੀ ਆਪਾਂ ਨੂੰ, ਜਾਣ ਪਛਾਣੀ ਨਿਕਲ ਆਈ ਉਹਨਾਂ ਨਾਲ ਤੇ ਵੀਡੀਓ 'ਚ ਲੈਣਾ ਪਿਆ ਉਹਨਾਂ ਨੂੰ। ਅੱਗੇ ਨਾਲ ਦੀ ਨਾਲ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੀ ਪਾਂਡਵਾ ਸਵਰਗ ਦੇ ਰਾਹ ਜਿੱਥੋਂ ਚਲੇ ਗਏ ਸੀਗੇ ਇਸ ਪਿੰਡੋਂ। ਖਾਸਾ ਕੁਛ ਬਣਾਇਆ ਹੋਇਆ ਜੀ ਕੰਧਾਂ ਤੇ ਇਹਨਾਂ ਨੇ, ਸ਼ੇਰ, ਬਾਗੜ, ਬਿੱਲੇ ਬੁੱਲੇ। ਆਹ ਜਨਾਨੀਆਂ ਸਾਰੀਆਂ ਬੁਣਦੀਆਂ ਨੇ ਸਵਾਟਰ ਵਗੈਰਾ, ਆਪ ਹੀ ਹੱਥੀਂ ਬੁਣ ਕੇ ਆਪ ਹੀ ਵੇਚਦੀਆਂ ਨੇ। ਮੈਂ ਪੁੱਛਿਆ ਸੀ ਰੇਟ 200-250 ਰੁਪਏ ਤੋਂ ਸ਼ੁਰੂ ਆ। ਇਹੋ ਜਿਹਾ ਮੌਸਮ ਉਹੋ ਜਿਹੇ ਪਕੌੜੇ, ਠੰਡੇ ਮਿੱਠੇ ਪਕੌੜੇ, ਪਰ ਗਰਮ ਕਰਕੇ ਦਿੰਦਾ ਹੋਣਾ, ਠੰਡੇ ਤਾਂ ਹੈ ਨਹੀਂ। ਪਕੌੜੇ ਵੀ ਵੇਚਦਾ ਬਾਈ ਇਸ ਜਗ੍ਹਾ ਤੇ। ਪਰ ਬਾਈ ਇਸ ਜਗ੍ਹਾ ਤੇ ਪਕੌੜੇ ਬਹਿ ਕੇ ਖਾਣ ਦਾ ਸਵਾਦ ਹੀ ਕੁਛ ਹੋਰ ਆ। ਇੱਧਰ ਇਹਨਾਂ ਨੇ ਤਾਂ ਕਰਾ ਲਏ ਆ, ਆਹ ਬੀਬੀ ਬੁਣੀ ਜਾਂਦੀ ਆ ਸਵਾਟਰ, ਤੁਸੀਂ ਦੇਖ ਲਓ ਆਪਣੇ ਹੱਥੀਂ ਸਾਰਾ ਸਵਾਟਰ ਬੁਣਦੀਆਂ ਪਈਆਂ ਨੇ। ਆਹ ਸ਼ਾਲ ਸ਼ੂਲ ਲੈ ਦੇਖ ਸਕਦੇ ਹੋ ਤੁਸੀਂ ਸਾਰੇ। ਇਹ ਸਾਰੇ ਤੁਮ ਆਪ ਬਣਾਤੇ ਹੋ? ਇਹ ਵਾਲੇ ਹਾਥ ਸੇ ਬਣਾਤੇ ਹੋ? ਲਓ ਜੀ, ਇਹ ਸਾਰੇ ਹੱਥ ਨਾਲ ਬਣਾਉਂਦੇ ਨੇ, ਤੁਸੀਂ ਦੇਖ ਸਕਦੇ ਹੋ ਸਵਾਟਰ ਬੁਣ ਰਹੀ ਆ ਬੀਬੀ। ਇਸਕਾ ਪ੍ਰਾਈਸ क्या होता है जी?
ये तो है 100 रुपये।
ਅੱਛਾ, 100 ਰੁਪਏ ਪ੍ਰਾਈਸ ਰੱਖਿਆ ਜੀ ਇਹਨਾਂ ਨੇ। ਤੇ ਉਹ ਵਾਲੇ ਵੀ ਆਪ ਹੀ ਖੁਦ ਹੀ ਬਣਾਤੇ ਹੋ?
ये वाला है ना, ये वाला मशीन पर बना।
ਓਕੇ ਓਕੇ, ਸਾਰਾ ਹੱਥੀਂ ਮਿਹਨਤ ਆ ਇਹਨਾਂ ਦੀ, ਬਹੁਤ ਮਿਹਨਤ ਨੂੰ ਸਲਾਮ ਆ ਜੀ। ਦੇਖੋ ਆ ਕੋਟੀਆਂ ਜਵਾਕਾਂ ਦੀਆਂ,
ये भी है, ये भी है जो
ਕਿਹੜੇ ਆਹ ਵਾਲੇ ਜੀ ਹੱਥ ਸੇ ਬਣਾਇਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਵੀ ਹੱਥ ਨਾਲ ਬਣਾਇਆ ਇਹਨਾਂ ਨੇ ਸਵਾਟਰ, ਸਲਾਈਆਂ ਇਹਨਾਂ ਦੇ ਹੱਥ 'ਚ ਆ, ਤੁਸੀਂ ਦੇਖ ਸਕਦੇ ਹੋ ਸਾਰਾ ਬਣਾ ਰਹੇ ਆ। ਜਿੰਨੀਆਂ ਵੀ ਇੱਥੋਂ ਦੂਰ ਦਰਾਡੇ ਤੋਂ ਯਾਤਰੀ ਆਉਂਦੇ ਆ, ਇਹਨਾਂ ਤੋਂ ਲੈ ਕੇ ਜਾਂਦੇ ਆ ਸਵਾਟਰ ਵਗੈਰਾ। ਇਸਕਾ ਕਿਆ ਪ੍ਰਾਈਜ਼ ਲੇਤੇ ਹੋ ਜੀ?
वो 500 के भी।
500 ਰੁਪਏ ਦਾ ਸਵਾਟਰ ਦਿੰਦੇ ਆ ਜੀ, ਵਧੀਆ ਉੱਨ ਦਾ ਬਣਿਆ ਹੋਇਆ ਸਵਾਟਰ ਆ ਦੀ। ਤੁਸੀਂ ਦੇਖ ਸਕਦੇ ਹੋ ਅੱਗੇ ਦਿਖਾਉਂਦੇ ਆ ਤੁਹਾਨੂੰ ਸਰਸਵਤੀ ਵੀ। ਪਹਾੜ ਵੱਡੇ ਵੱਡੇ ਨੇ ਬਾਈ, ਠੰਡਾ ਮੌਸਮ ਪੂਰਾ। ਪਾਂਡਵਾ ਕਹਿੰਦੇ ਜਦੋਂ ਲੜਾਈ ਤੋਂ ਬਾਅਦ, ਮਹਾਭਾਰਤ ਤੋਂ ਬਾਅਦ ਸਿੱਧੇ ਸਵਰਗ ਦੇ ਰਾਸਤੇ, ਆਹੀ ਰਾਸਤਾ ਸੀ ਜਿਹੜਾ ਸਵਰਗ ਦੇ ਰਾਸਤੇ ਚਲੇ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਰਾਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਦੀ ਅੱਗੇ। ਤੁਸੀਂ ਦੇਖ ਸਕਦੇ ਹੋ ਸਰਸਵਤੀ ਨਦੀ ਆ ਜਿਹੜੀ ਸਾਹਮਣੇ ਤੁਹਾਨੂੰ ਦਿਖਾ ਰਿਹਾ ਮੈਂ, ਅੱਗੇ 2 ਮਿੰਟ ਨੇੜੇ ਲੈ ਕੇ ਚੱਲਦਾ, ਵੀਡੀਓ ਨਾਲ ਬਣੇ ਰਹੋ। ਸਰਸਵਤੀ ਨਦੀ ਆ ਜਿਹੜੀ ਕਿ 200 ਮੀਟਰ ਤੋਂ ਬਾਅਦ ਸਿੱਧੀ ਪਤਾਲ ਦੇ ਵਿੱਚ ਚਲੀ ਜਾਂਦੀ ਆ। ਸਰਸਵਤੀ ਨਦੀ ਇਹਨੂੰ ਕਹਿੰਦੇ ਨੇ ਜੀ, ਜਿਹੜੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਆ।
ਲਓ ਜੀ, ਇੱਧਰ ਸਰਸਵਤੀ ਮਾਤਾ ਦੀ ਤਸਵੀਰ ਵੀ ਲੱਗੀ ਹੋਈ ਆ, ਮੂਰਤੀ ਤੁਸੀਂ। ਆ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਇਹ ਸਰਸਵਤੀ ਨਦੀ ਆ। ਤੁਸੀਂ ਦੇਖ ਸਕਦੇ ਹੋ, ਇਹ ਸਿੱਧੀ ਇੱਥੋਂ ਪਤਾਲ 'ਚ ਚਲੇ ਜਾਂਦੀ ਆ, ਅੱਗੇ ਨਦੀ ਨਹੀਂ ਜਾਂਦੀ, ਇਹ ਸਿੱਧੀ ਇੱਥੋਂ ਪਤਾਲ 'ਚ ਜਾਂਦੀ ਆ। ਇਹ ਵੀ ਪਰਮਾਤਮਾ ਦੇ ਰੰਗ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਮੰਦਿਰ ਬਣਿਆ ਜੀ, ਮੰਦਿਰ ਦੇ ਵਿੱਚ ਵੀ ਬਹੁਤ ਲੋਕ ਆਏ ਹੋਏ ਆ ਦਰਸ਼ਨ ਕਰਨ ਲਈ। ਬਹੁਤ ਹੀ ਪਿਆਰਾ ਜਿਹਾ ਖੂਬਸੂਰਤ ਮੰਦਿਰ। ਜਿੰਨੀਆਂ ਵੀ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨ ਕਰਨ ਲਈ, ਪ੍ਰਮਾਤਮਾ ਸਾਰੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆ ਦੇਖ ਸਕਦੇ ਹੋ ਤੁਸੀਂ ਸਰਸਵਤੀ ਨਦੀ। ਇਕੱਠ ਆ ਮੰਦਿਰ ਦੇ ਵਿੱਚ, ਦਰਸ਼ਨਾਂ ਲਈ ਆਈਆਂ ਹੋਈਆਂ ਨੇ ਸੰਗਤਾਂ। ਐ ਚਾਰੇ ਪਾਸਿਓਂ ਦੇਖ ਸਕਦੇ ਹੋ ਤੁਸੀਂ, ਪਹਾੜਾਂ ਨਾਲ ਘਿਰੀ ਹੋਈ ਹੈ ਸਰਸਵਤੀ ਨਦੀ, ਸਿੱਧੀ ਪਤਾਲ 'ਚ ਚਲੇ ਜਾਂਦੀ ਹੈ ਜੀ। ਇੱਧਰ ਮੰਦਿਰ ਆ ਤੇ ਸੰਗਤਾਂ ਦਾ ਤੁਸੀਂ ਇਕੱਠ ਦੇਖ ਹੀ ਸਕਦੇ ਹੋ। ਮਾਣਾ ਪਿੰਡ 'ਚ ਲਾਸਟ ਪਿੰਡ ਆ ਇਹ ਇੰਡੀਆ ਦਾ। ਪੱਥਰ ਵੀ ਬਹੁਤ ਬੜੇ ਬੜੇ ਲੱਗੇ ਹੋਏ ਬਣੇ ਹੋਏ ਆ, ਡਿੱਗਣ ਨੂੰ ਤਿਆਰ ਆ, ਲੇਕਿਨ ਪ੍ਰਮਾਤਮਾ ਦੀ ਕਿਰਪਾ ਵਾ, ਖੜੇ ਨੇ। ਤੁਸੀਂ ਆ ਪੁਲ ਦੇਖ ਰਹੇ ਹੋ ਜੀ, ਇਹ ਪੁਲ ਪਹਿਲਾਂ ਹੁੰਦਾ ਨਹੀਂ ਸੀਗਾ। ਜਦੋਂ ਪਾਂਡਵਾਂ ਸਵਰਗ ਦੇ ਰਾਹ ਜਾ ਰਹੇ ਸੀ ਤਾਂ ਇਹ ਰਸਤਾ ਨਹੀਂ ਸੀਗਾ। ਭੀਮ ਨੇ ਆਪਣੀ, ਤੁਸੀਂ ਪਾਵਰ ਬਹੁਤ ਹੁੰਦੀ ਸੀ ਭੀਮ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਇਹ ਪੁਲ ਚੱਕ ਕੇ ਇੱਥੇ ਰੱਖਤਾ ਸੀਗਾ ਤੇ ਪੁਲ ਬਣ ਗਿਆ ਸੀਗਾ, ਜਿੱਥੋਂ ਹੁਣ ਉਹ ਸੰਗਤਾਂ ਆ ਰਹੀਆਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ ਉਹ ਵਾਲੀਆਂ ਸੰਗਤਾਂ। ਇਹ ਭੀਮ ਨੇ ਪੱਥਰ ਚੱਕ ਕੇ ਇਹ ਪੁਲ ਬਣਾਇਆ ਸੀਗਾ, ਜਿਹੜਾ ਅੱਜ ਭੀਮ ਪੁਲ ਦੇ ਨਾਂ ਤੋਂ ਮਸ਼ਹੂਰ ਹੋਇਆ ਹੋਇਆ ਜੀ। ਬਣੇ ਰਹੋ ਅੱਗੇ ਦੀ ਅੱਗੇ, ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਕਰੀ ਜਾਂਦੇ ਆ ਵੀਡੀਓ। ਪਕੌੜਿਆਂ ਦਾ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਇੱਥੇ, ਜ਼ਿਆਦਾਤਰ ਪਕੌੜੇ ਹੀ ਆ। ਸਟੈਪ ਬਹੁਤ ਵੱਡੇ ਵੱਡੇ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ ਉੱਪਰ ਨੂੰ ਜਾਣ ਲੱਗੇ।
ਬੜੇ ਬੜੇ।
ਲਓ ਜੀ, ਇਹ ਪੰਜੋਂ ਪਾਂਡਵ ਆ ਜਿਹੜੇ, ਪੰਜੇ ਪਾਂਡਵ ਸਵਰਗ ਦੇ ਰਾਹ ਇਹੀ ਰਾਹ ਤੋਂ ਚਲੇ ਗਏ ਸੀਗੇ ਜੀ, ਜਿਹੜਾ ਮੈਂ ਤੁਹਾਨੂੰ ਪਿੱਛੇ ਦਿਖਾਇਆ ਭੀਮ ਨੇ ਪੁਲ ਪੱਥਰ ਰੱਖ ਕੇ। ਬਾਈ ਸਾਹ ਬਹੁਤ ਜ਼ਿਆਦਾ ਚੜਦਾ, ਦਰਖਤ ਘੱਟ ਹੀ ਨੇ ਉਰੇ, ਆਕਸੀਜਨ ਘੱਟ ਆ। ਤੇ ਪਾਂਡਵ ਦੇਖ ਸਕਦੇ ਹੋ ਤੁਸੀਂ, ਇਹ ਸਵਰਗ ਦੇ ਰਾਹ ਚਲੇ ਗਏ ਸੀਗੇ ਜੀ। ਲਓ ਜੀ, ਆਹ ਜਿਹੜੀ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਸਹਿਦੇਵ ਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮਹਾਰਾਣੀ ਦਰੋਪਦੀ ਦੀ ਤਸਵੀਰ ਆ ਇਹ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਜੀ। ਇਹ ਦਰੋਪਦੀ ਆ, ਸਵਰਗ ਦੇ ਰਾਹ ਚਲੇ ਗਏ ਸੀਗੇ ਜੀ ਇਹ ਕਹਿੰਦੇ। ਇਹ ਨੀਤੀਮਾਨ ਨਕੁਲ। ਲਓ ਜੀ, ਤੇ ਆਹ ਵਾਲੀ ਸਰਵਸ਼੍ਰੇਸ਼ਠ ਧਨੁਧਾਰੀ ਅਰਜੁਨ, ਅਰਜੁਨ ਆ ਜੀ, ਤੀਰ ਅੰਦਾਜ਼ ਹੁੰਦਾ ਸੀ ਅਰਜੁਨ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਅਰਜੁਨ ਦੀ ਤਸਵੀਰ ਆ ਜਿਹੜੀ ਬਣਾਈ ਹੋਈ ਆ ਮੂਰਤੀ। ਇਹ ਬਣਾਉਣ ਦਾ ਕਾਰਨ ਇਹੀ ਆ, ਲੋਕਾਂ ਨੂੰ ਦੱਸਿਆ ਗਿਆ ਜੀ ਕਿ ਸਵਰਗ ਦੇ ਰਾਹ ਚਲੇ ਗਏ ਸੀਗੇ ਪਾਂਡਵ ਪੰਜ ਗਰਾਧਾਰੀ ਭੀਮ। ਲਓ ਜੀ, ਇਹ ਭੀਮ ਆ, ਤੁਸੀਂ ਭੀਮ ਦੀ ਦੇਖ ਸਕਦੇ ਹੋ ਤਸਵੀਰ, ਇਹ ਭੀਮ ਆ। ਲਓ ਜੀ, ਇਹ ਯੁਧਿਸ਼ਠਰ ਦੀ ਤਸਵੀਰ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਡੌਗੀ, ਆ ਡੌਗੀ ਆ ਜੀ, ਦੇਖ ਸਕਦੇ ਹੋ ਮੂਹਰੇ ਤੇ ਆ ਯੁਧਿਸ਼ਠਰ, ਪੰਜੇ ਪਾਂਡਵੋ ਦੇਖ ਸਕਦੇ ਹੋ ਤੁਸੀਂ। ਇਸੇ ਰਾਸਤੇ ਸਵਰਗ ਦੇ ਰਾਹ ਚਲੇ ਗਏ ਸੀਗੇ, ਸਵਰਗ ਦੇ ਰਸਤੇ ਤੇ ਚਲੇ ਗਏ ਸੀਗੇ। ਭੀਮ ਨੇ ਆਪਣੀ ਸ਼ਕਤੀ ਦੇ ਨਾਲ ਪੁਲ ਨੂੰ ਪੱਥਰ ਚੱਕ ਕੇ ਪੁਲ ਬਣਾਇਆ ਸੀਗਾ। ਲਓ ਜੀ, ਰਸਤੇ 'ਚ ਆਪਾਂ ਨੂੰ ਯਾਤਰੀ ਮਿਲੇ ਨੇ ਵੀਰੇ, ਦਰਸ਼ਨ ਕਰਨ ਲਈ ਆਏ ਆ ਮੰਦਰਾਂ ਤੇ। ਪੰਜੇ ਪਾਂਡਵ ਜਿਹੜੀ ਜਗ੍ਹਾ ਤੋਂ ਲੰਘ ਗਏ ਸੀਗੇ, ਉਹ ਜਗ੍ਹਾ ਦੇ ਦਰਸ਼ਨ ਕਰਨ ਲਈ ਆਏ ਹੋਏ ਆ ਤੇ ਅਸੀਂ ਵੀ ਇਹਨਾਂ ਦੇ ਨਾਲ ਮੁਲਾਕਾਤ ਕਰੀ। ਬਾਈ ਹੁਣੇ ਦਾ ਸੁਭਾਅ ਬਹੁਤ ਵਧੀਆ। ਵੀਰੇ, ਕਿੱਥੋਂ ਆਏ ਤੁਸੀਂ?
गुजरात से।
ਲਓ ਜੀ, ਗੁਜਰਾਤ ਦੀ ਸੰਗਤ ਆ ਇਹ, ਗੁਜਰਾਤ ਤੋਂ ਆਏ ਹੋਏ ਆ। ਤੇ ਕੀ ਨਾਮ ਆ ਬਾਜੀ ਆਪਣਾ?
विशाल।
ਤੁਹਾਡਾ ਨਾਮ?
जयराज।
ਜਰਾਜ ਹੁਣੀ। ਲਓ ਜੀ, ਕਾਹਦੇ ਤੇ ਆਏ ਸੀ ਵੀਰੇ?
क्या?
ਕਿਸ ਚੀਜ਼ ਪਰ ਆਏ ਥੇ ਯਹਾਂ ਪਰ?
हम कार लेके आए थे।
ਲਓ ਜੀ, ਇਹਨਾਂ ਨੇ ਚਾਰੇ ਧਾਮਾਂ ਦੀ ਯਾਤਰਾ ਕਰਦੇ ਕਰਦੇ ਇੱਥੇ ਕਾਰ ਲੈ ਕੇ ਆਇਆ, ਕਾਰ ਰਾਹੀਂ ਆਇਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਐਦਾਂ ਹੀ ਅੱਗੇ ਅੱਗੇ ਸਫ਼ਰ ਕਰਦੇ ਰਹਿਣ, ਹਮੇਸ਼ਾ ਤਰੱਕੀਆਂ ਕਰਨ ਆਪਣੇ। ਲਓ ਜੀ ਬਾਈ ਜੀ, ਓਕੇ। ਪੰਜੇ ਪਾਂਡਵ ਜਾਂਦੇ ਹੋਏ ਸਵਰਗ ਦੇ ਰਾਹ ਤੁਸੀਂ ਦੇਖ ਸਕਦੇ ਹੋ, ਐਨ ਵੀ ਬਰਫ਼ ਐਨ ਘਿਰੀ ਪਈ ਆ ਨੱਕੋ ਨੱਕ ਪਹਾੜੀਆਂ ਦੇ ਉੱਤੇ। ਟੈਂਪਰੇਚਰ ਬਹੁਤ ਠੰਡਾ। ਮਾੜੇ ਪਿੱਛੇ ਮੀਂਹ ਦੀਆਂ ਕਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਸਾਨੂੰ ਦੱਸਿਆ ਗਿਆ ਪਿੱਛੇ ਵੀ ਅੱਗੇ ਮੌਸਮ ਬਹੁਤ ਜ਼ਿਆਦਾ ਖਰਾਬ ਆ। ਵਾਸੂਧਾਰਾ ਜਿਹੜਾ ਝਰਨਾ ਉਰੋਂ 7 ਕਿਲੋਮੀਟਰ ਦੀ ਦੂਰੀ ਤੇ ਆ ਤੇ 5 ਤੋਂ 7 ਕਿਲੋਮੀਟਰ ਦੀ ਦੂਰੀ ਦੱਸੀ ਗਈ ਆ ਤੇ ਉੱਥੇ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਆ। ਕਹਿੰਦੇ ਸਵੇਰ ਦਾ ਮੀਂਹ ਪੈ ਰਿਹਾ ਵਾ ਤੇ ਟਾਈਮ ਸ਼ਾਮ ਦੇ ਵੱਜ ਗਏ ਨੇ 6। ਦੋਸਤੋ, ਹੁਣ ਤੁਹਾਨੂੰ ਦਿਖਾ ਰਹੇ ਆ ਯਾਤਰੀ ਕਿੱਦਾਂ ਕਰ ਰਹੇ ਆ ਦਰਸ਼ਨ ਮੰਦਰਾਂ ਦੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੋ ਦੂਰ ਦੁਰਾਡੇ ਤੋਂ ਜਿੰਨੀ ਵੀ ਸੰਗਤ ਚੱਲਦੀ ਆ ਰਹੀ ਆ। ਲਓ ਜੀ, ਇੱਕ ਆ ਵੀ ਬਾਈ ਜੀ ਮਿਲੇ ਨੇ ਆਪਾਂ ਨੂੰ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
यूपी कानपुर से।
ਲਓ ਜੀ, ਯੂਪੀ ਕਾਨਪੁਰ ਪੰਜਾਬ ਦੇ ਨਾਲ ਹੀ ਲੱਗਦਾ, ਕੋਈ ਚੱਕਰ ਨਹੀਂ।
बहुत अच्छा व्यू है, बहुत अच्छा व्यू है। अपने दोस्तों से कहना चाहेंगे कि यहाँ आएं और यहाँ का विजिट करें, यहाँ देखें कितना सुंदर है, प्रकृति कितनी सुंदर है, भव्य है।
ਸਹੀ ਗੱਲ,
यहाँ पे स्वर्ग की सीढ़ी के पास हम लोग खड़े हैं अपने मित्र के साथ में और सामने का व्यू देख रहे होंगे तो कितनी सुंदर व्यू लग रहा है, लग रहा है जैसे स्वर्ग में आ गए हम लोग।
ਸਹੀ ਸਹੀ ਗੱਲ, ਸਹੀ ਗੱਲ ਹੈ ਜੀ।
सांसें जरूर फूल रही हैं पर दिल बड़ा प्रफुल्लित है, अंदर से मन बहुत खुश है।
ਹਾਂ, ਕੋਈ
यहाँ आके सारी थकावट मिट गई है।
ਸਹੀ ਗੱਲ।
आप सभी लोगों से निवेदन है कि यहाँ आएं, यहाँ का विजिट करें, आएं, यहाँ देखें कितना सुंदर व्यू है।
ਆਪਕਾ ਨਾਮ ਕਿਆ ਹੈ ਜੀ?
विजय सिंह यादव।
ਲਓ ਜੀ, ਇੱਕ ਭੋਲੇ ਸ਼ੰਕਰ ਕਾ ਜੈਕਾਰਾ ਲਗਾ ਦੀਜੀਏ।
बोल भोलेनाथ की जय।
ਜੈ। ਲਓ ਜੀ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ। ਇੱਕ ਪਿਆਰਾ ਵਧੀਆ ਲੱਗਿਆ ਹੋਇਆ ਬੋਰਡ ਆਈ ਲਵ ਮਾਣਾ, ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਦੇਖ ਸਕਦੇ ਹੋ ਤੁਸੀਂ ਖਾਣ ਪੀਣ ਦੀਆਂ ਸਾਰੀਆਂ ਦੁਕਾਨਾਂ ਨੇ ਅੱਗੇ, ਤੁਸੀਂ ਦੇਖੋ ਜੀ। ਬਾਈ ਜੀ ਹੁਣੀ ਕਰਾ ਰਿਹਾ ਆਈ ਲਵ ਮਾਣਾ, ਬਹੁਤ ਹੀ ਬਹੁਤ ਹੀ ਪਿਆਰੇ ਫੋਟੋ ਆਈ ਹੈ ਇਹਨਾਂ ਦੀ। ਇਹ ਰਾਜਸਥਾਨ ਤੋਂ ਚੱਲ ਕੇ ਆਏ ਆ ਬਾਈ ਹੁਣੀ, ਬਾਈ ਜੀ ਹੁਣੀ ਰਾਜਸਥਾਨ ਤੋਂ ਚੱਲ ਕੇ ਆਏ ਨੇ ਇਹ ਵੀਡੀਓ ਰਾਹੀਂ। ਲਾਸਟ ਪਿੰਡ ਆ ਸਵਰਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਸਵਰਗ ਦੇ ਰਸਤੇ ਇੱਥੇ ਪਾਂਡਵ ਚਲੇ ਗਏ ਸੀ। ਬਹੁਤ ਹੀ ਪਿਆਰਾ ਵਿਲੇਜ ਆ, ਤੁਸੀਂ ਦੇਖ ਸਕਦੇ ਹੋ।
ਜੈ। ਦੁਕਾਨ ਤੁਸੀਂ ਦੇਖ ਸਕਦੇ ਹੋ, ਛੋਲੇ ਪੂੜੀਆਂ ਮਿਲਦੀਆਂ ਇੱਥੋਂ ਤੇ ਬਾਕੀ ਖਾਣ ਪੀਣ ਦਾ ਸਮਾਨ ਸਾਰਾ ਕੁਝ ਮਿਲਦਾ। ਇਹ ਇਹਦੀ ਪਹਿਲੀ ਦੁਕਾਨ ਆ ਜੀ ਇਹ ਜਿਹੜੀ ਤੁਸੀਂ ਦੇਖ ਸਕਦੇ ਹੋ ਕੋਕਾ ਕੋਲਾ ਦਾ ਬੋਰਡ ਲੱਗਿਆ, ਇਹ ਇੰਡੀਆ ਦੀ ਪਹਿਲੀ ਦੁਕਾਨ ਆ ਜੀ। ਇੱਥੇ ਆਪਾਂ ਨੂੰ ਸਵਰਗ ਦੇ ਰਸਤੇ ਜਿਹੜਾ ਜਾ ਰਿਹਾ ਬਾਈ ਜੀ, ਸਰਦਾਰ ਜੀ ਵੀ ਮਿਲ ਗਏ ਆ, ਆਪਣੇ ਪੰਜਾਬ ਤੋਂ ਨੇ ਤੇ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਇੱਧਰ ਵੀ ਆਏ ਆ। ਮਾਨਾ ਪਿੰਡ ਲਾਸਟ ਪਿੰਡ ਆ, ਸਵਰਗਾਂ ਦਾ ਪੂਰਾ ਫੀਲਿੰਗ ਕਰਦਾ ਇਹ ਪਿੰਡ। ਵੀਰੇ ਕਿਹੜੇ ਪਿੰਡੋਂ ਆਈ?
ਭਾਈ ਆਪਾਂ ਉੱਤਰ ਪ੍ਰਦੇਸ਼ ਰਾਮਪੁਰ ਜ਼ਿਲ੍ਹੇ ਤੋਂ।
ਉੱਤਰ ਪ੍ਰਦੇਸ਼ ਰਾਮਪੁਰ ਜ਼ਿਲ੍ਹੇ ਤੋਂ ਨੇ ਜੀ। ਪ੍ਰਮਾਤਮਾ ਇਹਨਾਂ
ਪਹਿਲੋਂ ਸ਼ਾਹ ਜੀ ਆਪਾਂ ਹੇਮਕੁੰਟ ਸਾਹਿਬ ਗਏ, ਫਿਰ ਉੱਥੋਂ ਬਦਰੀਨਾਥ ਆਏ ਹਾਂ, ਹੁਣ ਕੱਲ ਨੂੰ ਕੇਦਾਰਨਾਥ ਜਾਣਾ ਹੈ।
ਲਓ ਜੀ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਬਾਈਆਂ ਨੂੰ। ਇੱਕ ਜੈਕਾਰਾ ਲਾ ਦਿਓ ਫਿਰ ਵੀਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨੇ ਬਾਈ ਉਹਨਾਂ ਦੀ ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ, ਪਿੱਠੂ ਲੈ ਕੇ ਜਾਂਦੇ ਨੇ ਬਾਈ ਹੁਣੀ ਉੱਪਰ ਤੇ ਬੱਚਿਆਂ ਨੂੰ ਬੈਗ ਨੂੰ ਸਾਰਾ ਕੁਝ ਲੈ ਕੇ ਜਾਂਦੇ ਨੇ। ਕਿਤਨਾ ਬਾਈ ਜੀ ਲੈਤੇ ਹੋ ਮੰਦਰ ਤੱਕ ਕਾ? 2000। 2000 ਲੈਂਦੇ ਆ ਜੀ, ਬਹੁਤ ਘੱਟ ਜਿਹੇ ਪੈਸੇ ਦੱਸਤੇ ਤੋਤੇ ਉਡਾਤੇ ਸਾਡੇ। ਤੇ ਚਲੋ ਕੋਈ ਨਾ, ਇੱਧਰ ਵੀ ਪੰਜਾਬੀ ਬਾਈ ਖੜੇ ਨੇ, ਇਹਨਾਂ ਨੂੰ ਵੀ ਮੁਲਾਕਾਤ ਕਰ। ਤੋ ਹਰਿਆਣਾ ਤੇ ਪੰਜਾਬ ਇੱਕੋ ਹੀ ਆ ਯਾਰ, ਠੀਕ ਆ? ਲੋਕਾਂ ਨੇ ਵੰਡ ਤੇ ਕੀ ਕਰੀਏ। ਤੇ ਹਰਿਆਣੇ ਦਾ ਕਿਹੜਾ ਪਿੰਡ ਆ ਵੀਰੇ ਆਪਣਾ?
ਪਿੰਡ ਦਾ ਅਬਦੁੱਲਾਗੜ੍ਹ ਹੈ ਜੀ।
ਅਬਦੁੱਲਾਗੜ੍ਹ। ਲਓ ਜੀ, ਬਾਈ ਹੁਣੀ ਅਬਦੁੱਲਾਗੜ੍ਹ ਤੋਂ ਆਏ ਹੋਏ ਆ।
ਅੰਬਾਲਾ ਵੀ।
ਲਓ ਜੀ, ਅੰਬਾਲੇ ਤੋਂ ਆਏ ਹੋਏ ਨੇ।
ਅੰਬਾਲਾ।
ਤੇ ਹੁਣ ਤੁਸੀਂ ਜੈਕਾਰਾ ਭੋਲੇ ਸ਼ੰਕਰ ਦਾ ਲਾਓਗੇ ਕਿ ਚੜ੍ਹਦੀ ਕਲਾ ਵਾਲਾ ਲਾਓਗੇ?
ਭੋਲੇ ਸ਼ੰਕਰ ਕਾ।
ਲਾਓ ਫਿਰ ਬਾਈ ਜੀ, ਕਿਹੜਾ ਦਿਲ ਕਰਦਾ, ਰੱਬ ਦਾ ਇੱਕ ਹੀ ਆ।
ਸ਼ੰਕਰ ਭਗਵਾਨ ਕੀ ਜੈ।
ਇੱਕ ਵਾਰੀ ਹੋਰ ਲਾ ਦਿਓ।
ਬੋਲ ਸ਼ੰਕਰ ਭਗਵਾਨ ਕੀ ਜੈ।
ਲਓ ਜੀ ਬਾਈ ਜੀ, ਭੋਲੇਨਾਥ ਦਾ ਜੈਕਾਰਾ ਲਾਇਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਭੋਲੇਨਾਥ ਦੇ ਹਮੇਸ਼ਾ ਇਹਨਾਂ ਤੇ ਕਿਰਪਾ ਬਣਾਈ ਰੱਖੇ ਬਾਈਆਂ ਤੇ। ਹਰਿਆਣੇ ਤੋਂ ਆਏ ਨੇ ਚੱਲ ਕੇ, ਸਾਡੇ ਗੁਆਂਢੀ ਨੇ, ਭਾਈ ਭਾਈ ਆ ਅਸੀਂ।
ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਤੁਹਾਨੂੰ ਦਿਖਾਇਆ ਜੀ ਅਸੀਂ ਮਾਨਾ ਪਿੰਡ ਸਾਰਾ ਘੁਮਾਇਆ। ਉਰੇ ਦੀ ਤੁਹਾਡਾ ਵਾਤਾਵਰਨ ਬਹੁਤ ਹੀ ਖੂਬਸੂਰਤ ਆ, ਸਵਰਗਾਂ ਦੇ ਨਜ਼ਾਰੇ ਆ ਪੂਰੇ ਫੁੱਲ ਵਟਾ ਫੁੱਲ ਐਨ ਸਵਰਗਾ। ਸਾਰੇ ਦੋਸਤਾਂ ਨੂੰ ਬੇਨਤੀ ਆ ਵੀ ਜਦੋਂ ਵੀ ਆਉਂਦੇ ਹੋ ਇਸ ਏਰੀਆ ਦੇ ਵਿੱਚ ਤਾਂ ਜ਼ਰੂਰ ਆਇਆ ਕਰੋ ਘੁੰਮਣ ਲਈ, ਇੱਕ ਸਵਰਗ ਦੀ ਫੀਲਿੰਗ ਆਉਂਦੀ ਜ਼ਰੂਰ ਆ। ਇੱਥੇ ਆ ਕੇ ਐਦਾਂ ਲੱਗਦਾ ਸਵਰਗ ਹੀ ਆ ਪੂਰਾ। ਤੇ ਤੁਸੀਂ ਅੱਗੇ ਦੇਖਿਆ ਵੀ ਸਰਸਵਤੀ ਨਦੀ ਦੀ ਵੀ ਆਪਾਂ ਤੁਹਾਨੂੰ ਦਿਖਾਈ, ਜਿਹੜੀ ਸਿੱਧੀ ਪਤਾਲ 'ਚ ਚਲੇ ਜਾਂਦੀ ਆ। ਤੇ ਅੱਗੇ ਆਪਣਾ ਤੁਹਾਨੂੰ ਇਹ ਚੀਜ਼ ਆ ਕਿ ਦੱਸ ਦਈਏ ਕਿ ਥੋੜਾ ਜਿਹਾ ਅਸੀਂ ਹੇਮਕੁੰਟ ਸਾਹਿਬ ਤੋਂ ਜਦੋਂ ਆਏ ਸੀਗੇ ਦਰਸ਼ਨ ਕਰਕੇ ਗੋਬਿੰਦ ਘਾਟ ਤੋਂ ਸਿੱਧੇ ਅਸੀਂ ਮਾਨਾ ਪਿੰਡ ਆ ਗਏ ਸੀਗੇ। ਤੇ ਮਾਨਾ ਪਿੰਡ ਤੋਂ ਹੁਣ ਸਾਨੂੰ 7 ਵਜੇ ਲਗਭਗ ਟਾਈਮ ਹੋ ਗਿਆ 7 ਵਜੇ ਦਾ, ਤੇ ਅਸੀਂ ਵਾਪਸ ਜਾਣਾ ਵਾ ਦੋਸਤੋ। ਇਸ ਤੋਂ ਥੋੜਾ ਜਿਹਾ ਅੱਗੇ ਜਾਓਗੇ 5-6 ਕਿਲੋਮੀਟਰ ਦੀ ਦੂਰੀ ਤੇ ਵਾਸੂਧਾਰਾ ਇੱਕ ਝਰਨਾ ਵਾ, ਉਹ ਝਰਨੇ ਦਾ ਵੀ ਤੁਸੀਂ ਵਿਊ ਦੇਖ ਸਕਦੇ ਹੋ। ਪਰ ਅਸੀਂ ਹੁਣ ਝਰਨੇ ਦੇ ਉੱਪਰ ਨਹੀਂ ਜਾਵਾਂਗੇ, ਕਿਉਂਕਿ ਜੇ ਅਸੀਂ ਝਰਨੇ ਦੇ ਗਏ ਤਾਂ ਲੇਟ ਹੋ ਜਾਂਗੇ। ਤੇ ਦੋਸਤੋ ਜਿਹੜਾ ਇਹ 28 ਕਿਲੋਮੀਟਰ ਦੀ ਸਪੇਸ ਆ ਸਾਡੀ ਆਪਸ ਦੇ ਵਿੱਚ, ਇਹਦੇ ਵਿੱਚ ਇੱਕ ਵੀ ਹੋਟਲ ਨਹੀਂ ਆਇਆ, ਇੱਕ ਵੀ ਦੁਕਾਨ ਨਹੀਂ ਆਈ। ਜੇ ਬਾਈਕ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤਾਂ ਮੁਸ਼ਕਲ ਦੇ ਵਿੱਚ ਨਾ ਆ ਜਾਈਏ, ਇਸ ਕਰਕੇ ਆਪਾਂ ਇੱਥੋਂ ਹੀ ਵਾਪਸ ਮੁੜਾਂਗੇ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ ਜੀ, ਤਾਂ ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ। ਜਿਨ੍ਹਾਂ ਨੇ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਮੇਰੀਆਂ ਨਵੀਆਂ ਤਾਜ਼ੀਆਂ ਵੀਡੀਓ ਹੋਰ ਆਉਣ ਵਾਲੀਆਂ ਨੇ ਇਦਾਂ ਦੀਆਂ। ਤੇ ਦੋਸਤੋ, ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।